ਇਸ ਮੌਕੇ ਦੀ ਬਹੁਤ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਆਪਣਾ ਬਾਰ੍ਹਵੀਂ ਜਮਾਤ ਦਾ ਜਿਹੜਾ ਨਤੀਜਾ ਹੈ ਉਹ ਐਲਾਨ ਦਿੱਤਾ ਗਿਆ। ਦੱਸ ਦਈਏ ਕਿ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਨਤੀਜਾ ਅਪਲੋਡ ਹੋ ਚੁੱਕਿਆ, ਪਰ ਇਸ ਵਿੱਚ ਲੜਕੀਆਂ ਨੇ ਜਿਹੜੀ ਹੈ ਮੱਲ ਮਾਰੀ ਹੈ। ਦੱਸ ਦਈਏ ਕਿ ਲੜਕੀਆਂ ਜਿਹੜੀਆਂ ਨੇ ਉਹ ਤਿੰਨੇ ਸਥਾਨਾਂ ਨੂੰ ਕਾਬਜ਼ ਕਰਨ ਦੇ ਵਿੱਚ ਹਾਸਲ ਰਹੀਆਂ ਨੇ, ਸਫਲ ਰਹੀਆਂ ਨੇ। ਪਹਿਲੇ ਨੰਬਰ ਤੇ ਜਿਹੜੀ ਹੈ ਲੜਕੀ ਹਰਸੀਰਤ ਕੌਰ ਬਰਨਾਲਾ ਦੀ ਰਹਿਣ ਵਾਲੀ, ਜਿਸ ਨੇ ਪੰਜ ਸੌ ਅੰਕਾਂ ਦੇ ਵਿੱਚੋਂ ਪੰਜ ਸੌ ਅੰਕ ਪ੍ਰਾਪਤ ਕੀਤੇ ਨੇ। ਦੂਜੇ ਦੂਜੀ ਲੜਕੀ ਮਨਵੀਰ ਕੌਰ ਜਿਹੜੀ ਹੈ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ, ਜਿਹੜੀ ਚਾਰ ਸੌ ਅਠਾਨਵੇਂ ਅੰਕ ਪ੍ਰਾਪਤ ਕੀਤੇ ਨੇ। ਤੇ ਤੀਸਰੀ ਲੜਕੀ ਅਰਸ਼ ਜਿਹੜੀ ਹੈ ਭੀਖੀ ਮਾਨਸਾ ਦੀ ਰਹਿਣ ਵਾਲੀ ਹੈ, ਉਸਨੇ ਵੀ ਚਾਰ ਸੌ ਅਠਾਨਵੇਂ ਅੰਕ ਪ੍ਰਾਪਤ ਕੀਤੇ ਨੇ। ਦੱਸ ਦਈਏ ਕਿ ਵੱਡਾ ਨਤੀਜਾ ਜਿਹੜਾ ਹੈ ਉਹ ਸੀ ਤਿੰਨ ਸਾਢੇ ਤਿੰਨ ਲੱਖ ਦੇ ਆਸ-ਪਾਸ ਜਿਹੜਾ ਵਿਦਿਆਰਥੀ ਸੀ ਉਹ ਇਸ ਐਗਜ਼ਾਮ ਦੇ ਵਿੱਚ ਬੈਠਾ ਸੀ। ਬਾਰ੍ਹਵੀਂ ਜਮਾਤ ਦਾ ਨਤੀਜਾ ਬੜੀ ਬੇਸਬਰੀ ਨਾਲ ਸਟੂਡੈਂਟਾਂ ਨੂੰ ਤੇ ਅਧਿਆਪਕਾਂ ਨੂੰ ਜਿਹੜਾ ਹੈ ਉਹ ਇੰਤਜ਼ਾਰ ਸੀ ਕਿ ਕਦੋਂ ਨਤੀਜਾ ਐਲਾਨ ਹੋਵੇਗਾ, ਕਿਉਂਕਿ ਬਾਰ੍ਹਵੀਂ ਦੇ ਜਮਾਤ ਦੇ ਬੱਚਿਆਂ ਨੇ ਅਗਲੀਆਂ ਕਲਾਸਾਂ ਵਿੱਚ ਦਾਖਲਾ ਲੈਣਾ ਹੁੰਦਾ, ਕਿਸੇ ਨੇ ਬੀਏ ਕਰਨੀ ਹੁੰਦੀ ਹੈ, ਕਿਸੇ ਨੇ ਕਿਸੇ ਹੋਰ ਸਟਰੀਮ 'ਚ ਜਾਣਾ ਹੁੰਦਾ ਹੈ। ਤਾਂ ਇਸ ਨਤੀਜੇ ਦੀ ਬੜੀ ਬੇਸਬਰੀ ਨਾਲ ਵੇਟ ਕੀਤੀ ਜਾ ਰਹੀ ਸੀ। ਤਾਂ ਹੁਣ ਨਤੀਜਾ ਸਾਹਮਣੇ ਆਇਆ ਪੰਜਾਬ ਸਕੂਲ ਸਿੱਖਿਆ ਬੋਰਡ ਦਾ, ਤਾਂ ਲੜਕੀਆਂ ਜਿਹੜੀਆਂ ਨੇ ਉਹ ਤਿੰਨੇ ਸਥਾਨਾਂ ਨੂੰ ਕਾਬਜ਼ ਕਰ ਲਿਆ ਲੜਕੀਆਂ ਨੇ, ਤੇ ਤਿੰਨੇ ਸਥਾਨਾਂ ਦੇ ਉੱਪਰ ਜਿਹੜੀਆਂ ਲੜਕੀਆਂ ਉਹ ਹਾਸਲ ਹੋਈਆਂ ਨੇ। ਤੇ ਤਿੰਨੇ ਪਹਿਲੇ ਨੰਬਰ ਤੇ ਲੜਕੀਆਂ ਆਈਆਂ ਨੇ, ਉਹ ਇੱਕ ਪਹਿਲੀ ਬਰਨਾਲਾ ਦੀ, ਦੂਜੀ ਜਿਹੜੀ ਹੈ ਫਿਰੋਜ਼ਪੁਰ ਦੀ ਤੇ ਤੀਸਰੀ ਜਿਹੜੀ ਲੜਕੀ ਹੈ ਉਹ ਭੀਖੀ ਮਾਨਸਾ ਦੀ ਸਾਹਮਣੇ ਆਈ ਹੈ। ਹੁਣ ਸਾਡੇ ਨਾਲ ਫੋਨ ਲਾਈਨ ਤੇ ਸਾਡੇ ਸੀਨੀਅਰ ਪੱਤਰਕਾਰ ਨਰਿੰਦਰ ਕਲੇਰ ਜੁੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਨਰਿੰਦਰ ਕਲੇਰ ਜੀ। ਬਾਰ੍ਹਵੀਂ ਜਮਾਤ ਦਾ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦਾ ਨਤੀਜਾ ਆ ਗਿਆ ਤੇ ਤਿੰਨੇ ਸਥਾਨਾਂ ਦੇ ਉੱਪਰ ਲੜਕੀਆਂ ਜਿਹੜੀਆਂ ਨੇ ਉਹ ਕਾਬਜ਼ ਹੋ ਚੁੱਕੀਆਂ ਨੇ, ਤੇ ਪਹਿਲੀ ਲੜਕੀ ਜਿਹੜੀ ਹੈ ਬਰਨਾਲਾ ਤੋਂ, ਦੂਜੀ ਫਿਰੋਜ਼ਪੁਰ ਤੇ ਤੀਸਰੀ ਭੀਖੀ ਮਾਨਸਾ ਤੋਂ ਹੈ। ਤੁਹਾਡਾ ਕੀ ਇਸ ਤੇ ਵਿਚਾਰ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਬਹੁਤ ਚੰਗੀ ਖਬਰ ਆਈ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਲੈ ਕੇ, ਜਿੱਥੇ ਕਿ ਅਸੀਂ ਅਕਸਰ ਕਹਿੰਦੇ ਹਾਂ ਕਿ ਜੇਕਰ ਲੜਕੀਆਂ ਪੰਜਾਬ ਦੇ ਵਿੱਚ, ਸਮਾਜ ਦੇ ਵਿੱਚ, ਮੁਲਕ ਦੇ ਵਿੱਚ ਤਰੱਕੀਆਂ ਕਰਨਗੀਆਂ ਤਾਂ ਮੁਲਕ ਦੀ ਸ਼ੋਭਾ ਵੱਧਦੀ ਹੈ।
ਜੀ।
ਅਜਿਹੇ ਦੇ ਵਿੱਚ ਜੋ ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਨਤੀਜਾ ਆਇਆ ਆ ਬਾਰ੍ਹਵੀਂ ਦਾ, ਇਸ ਦੇ ਵਿੱਚ ਸਭ ਤੋਂ ਪਹਿਲਾ ਨਾਮ ਜਿਹੜਾ ਆ ਉਹ ਵਿਦਿਆਰਥਣ ਹਰਸੀਰਤ ਕੌਰ ਹੈ, ਜਿਸ ਦੇ ਵੱਲੋਂ ਪੰਜ ਸੌ ਦੇ ਵਿੱਚੋਂ ਪੰਜ ਸੌ, ਮਤਲਬ ਸੌ ਫੀਸਦ ਨੰਬਰ ਹਾਸਲ ਕੀਤੇ ਗਏ ਹੈ, ਜਿਹੜੀ ਕਿ ਬਰਨਾਲਾ ਦੇ ਸਰਵ, ਜੇਕਰ ਗੱਲ ਕੀਤੀ ਜਾਵੇ, ਹਿਤਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਦਿਆ ਮੰਦਰ ਬਰਨਾਲਾ ਤੋਂ ਵਿਦਿਆਰਥਣ ਹੈ।
ਜੀ ਜੀ ਜੀ। ਜੀ।
ਜੇਕਰ ਅਗਲੀ ਗੱਲ, ਇਹਨਾਂ ਦੇ ਜਿਹੜੇ ਪਿਤਾ ਜੀ ਆ ਉਹਨਾਂ ਦਾ ਨਾਮ, ਕਿਉਂਕਿ ਬਹੁਤ ਇੱਥੇ ਮਾਣ ਵਾਲੀ ਗੱਲ ਹੋ ਜਾਂਦੀ ਹੈ ਇੱਕ ਬਾਪ ਦੇ ਲਈ, ਇੱਕ ਮਾਤਾ ਦੀ ਮਾਤਾ ਜੀ ਦੇ ਲਈ, ਪਿਤਾ ਜੀ ਦਾ ਨਾਮ ਇੱਥੇ ਬਣਦਾ ਆ ਸਿਮਰਦੀਪ ਸਿੰਘ ਆ।
ਹੂੰ ਹੂੰ
ਬਹੁਤ ਹੀ ਇਹਨਾਂ ਦੀ ਬੇਟੀ ਦੇ ਵੱਲੋਂ ਮਤਲਬ ਬਹੁਤ ਵੱਡੀ ਗੱਲ ਕੀਤੀ ਗਈ ਹੈ ਕਿ ਪੰਜ ਸੌ ਦੇ ਵਿੱਚੋਂ ਪੰਜ ਸੌ ਅੰਕ ਹਾਸਲ ਕੀਤੇ ਗਏ ਆ। ਦੋ ਨੰਬਰ ਤੇ ਮਨਵੀਰ ਕੌਰ, ਜਿਨ੍ਹਾਂ ਦੇ ਪਿਤਾ ਜੀ ਦਾ ਨਾਮ ਗੁਰਜੰਟ ਸਿੰਘ ਆ, ਇਹ S S memorial senior secondary school Kassuana, ਜਿਹੜਾ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਸਕੂਲ ਹੈ, ਇਸ ਲੜਕੀ ਦੇ ਵੱਲੋਂ ਨੜਿਨਵੇਂ ਇਸ਼ਾਰੀਆ ਸੱਤ ਫੀਸਦ, ਜਾਣੀ ਕਿ ਚਾਰ ਸੌ ਅਠਾਨਵੇਂ ਪੰਜ ਸੌ ਦੇ ਵਿੱਚੋਂ ਅੰਕ ਹਾਸਲ ਕੀਤੇ ਗਏ ਹੈ।
ਹੂੰ ਜੀ ਜੀ।
ਤਿੰਨ ਨੰਬਰ ਤੇ ਲੜਕੀ ਅਰਸ਼, ਪਿਤਾ ਦਾ ਨਾਮ ਕਰਮਜੀਤ ਸਿੰਘ ਤੇ ਸਕੂਲ ਦਾ ਨਾਮ ਸ੍ਰੀ ਤਾਰਾ ਚੰਦ ਵਿੱਦਿਆ ਮੰਦਿਰ ਸੀਨੀਅਰ ਸੈਕੰਡਰੀ ਸਕੂਲ ਭਿੱਖੀ, ਜਿਹੜਾ ਕਿ ਮਾਨਸਾ ਦੇ ਵਿੱਚ ਹੈ। ਇਸ ਬੱਚੀ ਦੇ ਵੱਲੋਂ ਵੀ ਨੜਿਨਵੇਂ ਇਸ਼ਾਰੀਆ ਸੱਠ ਫੀਸਦ ਨੰਬਰ ਲੈ ਕੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ ਨੰਬਰ ਅੰਕ ਹਾਸਲ ਕੀਤੇ ਗਏ ਹੈ। ਇਹਨਾਂ ਨੂੰ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਿਆ ਦਾ ਜਿਹੜਾ ਮਿਆਰ ਹੈ ਉਹ ਪਤਾ ਚੱਲਦਾ ਹੈ ਕਿ ਕਿਸ ਪੱਧਰ ਤੇ ਉੱਚਾ ਹੋਇਆ ਆ, ਕਿਉਂਕਿ ਇੱਕ ਪਾਸੇ ਚਲੋ ਠੀਕ ਹੈ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਲੜਕੀਆਂ ਦੇ ਵੱਲੋਂ ਝੰਡੇ ਗੱਡੇ ਗਏ ਆ, ਪਰ ਦੂਸਰੇ ਪਾਸੇ ਜੋ ਖਾਸ ਚੀਜ਼ ਦੇਖਣ ਵਾਲੀ ਹੈ ਕਿ ਜੋ ਨੰਬਰਾਂ ਦੇ ਵਿੱਚ ਇੰਨਾ ਮਾਰਜਨ ਵਧਿਆ ਆ ਕਿ ਹੁਣ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਆਉਣ ਲੱਗ ਪਏ ਆ।
ਹੂੰ
ਇਹ ਇੱਕ ਬਹੁਤ ਚੰਗੀ ਗੱਲ ਹੈ ਤੇ ਚੰਗਾ ਸੁਨੇਹਾ ਸਮਾਜ ਨੂੰ ਵੀ ਹੈ ਕਿ ਜੋ ਇੱਕ ਮਿਸ਼ਨ ਭਾਰਤ ਸਰਕਾਰ ਦੇ ਵੱਲੋਂ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਆਰੰਭਿਆ ਹੋਇਆ ਆ, ਉਹ ਕਿਤੇ ਨਾ ਕਿਤੇ ਇੱਥੇ ਨਜ਼ਰ ਵੀ ਆਉਂਦਾ ਪਿਆ ਆ।
ਜੀ ਜੀ ਬਹੁਤ ਬਹੁਤ ਧੰਨਵਾਦ ਮਨਿੰਦਰ ਜੀ।